ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਸਮਾਂ ਚੱਲ ਰਿਹਾ ਇਸ ਸਮੇਂ ਦੇ ਵਿੱਚ ਰਹਿਣਾ, ਜਿਹੜਾ ਲੰਘ ਗਿਆ ਸਮਾਂ ਨਾ ਉਹਦੀ ਚਿੰਤਾ ਕਰਨੀ, ਜਿਹੜਾ ਆਉਣ ਵਾਲਾ ਨਾ ਉਹਦੀ ਕਰਨੀ। ਇਹ ਅੱਜ ਵਾਲੀ ਕਥਾ ਦਾ ਮੇਨ ਪਾਰਟ ਹੈ ਜੀ। Sant Maskeen ji ਦੀ ਕਥਾ ਬਹੁਤ ਹੀ ਸੋਹਣੀ ਕਥਾ ਹੈ ਜੀ। ਬਾਕੀ ਸੁਣੋਗੇ ਤੇ ਬਹੁਤ ਹੀ ਆਨੰਦ ਆਵੇਗਾ ਸੁਣ ਕੇ। ਰਿਜ਼ਕ ਦੀ ਚਿੰਤਾ ਕਰਨੀ, ਰਿਜ਼ਕ ਕਮਾਉਣ ਦਾ ਸੋਚਣਾ। ਬਾਕੀ ਰਿਜ਼ਕ ਮਹਾਰਾਜ ਨੇ ਸਾਰਿਆਂ ਦਾ ਜਿਹੜਾ ਜੀਅ ਪੈਦਾ ਕੀਤਾ ਉਹਦਾ ਰਿਜ਼ਕ ਪਹਿਲਾਂ ਧਰਤੀ 'ਤੇ ਭੇਜਿਆ, ਫੇਰ ਪੈਦਾ ਕੀਤਾ, ਜਨਮ ਦਿੱਤਾ ਉਹਨੂੰ। ਬਾਕੀ ਇਹ ਕਥਾ ਸੁਣ ਕੇ ਸਾਰਾ ਕੁਝ ਕਲੀਅਰ ਹੋ ਜਾਵੇਗਾ। ਬਹੁਤ ਮੋਟੀਵੇਸ਼ਨ ਵਾਲੀ ਕਥਾ ਹੈ ਜੀ। ਆਓ ਸਾਧ ਸੰਗਤ ਜੀ, ਰਲ ਰਲ ਬੈਠੀਏ, ਕਥਾ ਸੁਣੀਏ, ਧਿਆਨ ਨਾਲ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਧਿਐਨ ਕਰੀਏ ਤੇ ਸਾਹਿਬਾਂ ਦੀ ਬਾਣੀ ਕਹਿੰਦੀ ਹੈ ਮਨੁੱਖ ਨੂੰ ਬਹੁਤੀ ਚਿੰਤਾ ਜਿਹੜੀ ਆਉਂਦੀ ਹੈ ਰਿਜ਼ਕ ਦੀ ਹੈ।
ਵਾਹਿਗੁਰੂ,
ਗੁਰਬਾਣੀ ਨਾਲ ਸ਼ਾਇਦ ਤਾਲਮੇਲ ਬੈਠੇ ਕਿ ਨਾ, ਸਾਹਿਬ ਕਹਿੰਦੇ ਨੇ ਇਹ ਚਿੰਤਾ ਬਿਲਕੁਲ ਫਿਜ਼ੂਲ ਹੈ। ਜਿੱਥੇ ਤਨ ਪ੍ਰਮਾਤਮਾ ਤੋਂ ਮਿਲਿਆ, ਰਿਜ਼ਕ ਵੀ ਪ੍ਰਮਾਤਮਾ ਤੋਂ ਮਿਲਦਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ, ਰਾਜ਼ਿਕ ਰਹਿੰਦ ਹੈ ਕਿ ਰੋਜ਼ੀ ਦਹਿੰਦ ਹੈ, ਰਾਜ਼ਿਕ ਰਹੀਮ ਹੈ ਕਿ ਕਰਮੁਲ ਕਰੀਮ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਸ਼ਬਦ ਨੇ। ਈਰਾਨ ਦਾ ਪ੍ਰਸਿੱਧ ਸੰਤ ਸ਼ੇਖ ਸਾਦੀ ਕਹਿੰਦਾ ਵੀ ਤੂੰ ਕੁਝ ਹੋਰ ਚਿੰਤਾ ਕਰਨੀ ਹੈ ਤੇ ਕਰ ਲੈ, ਪਰ ਰਿਜ਼ਕ ਦੀ ਚਿੰਤਾ ਨਾ ਕਰੀ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਲਿਖਣਾ, ਅਗਰ ਕਰਨੀ ਹੈ ਚਿੰਤਾ, ਸਾਫ਼ ਲਿਖਿਆ ਹੈ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਅਨਹੋਣੀ ਘਟਨਾ ਜਿਹੜੀ ਘਟੇ ਉਹਦੀ ਚਿੰਤਾ ਕਰ,
ਵਾਹਿਗੁਰੂ,
ਰਿਜ਼ਕ ਦੀ ਚਿੰਤਾ ਨਾ ਕਰ। ਸ਼ੇਖ ਸਾਦੀ ਕਹਿੰਦੇ ਨੇ ਗਮੇ ਰੋਜ਼ੀ ਮਖੁਰ, ਗਮ ਨਾ ਕਰ, ਚਿੰਤਾ ਨਾ ਕਰ ਰਿਜ਼ਕ ਦੀ।
ਬਿਲਕੁਲ ਸਹੀ ਗੱਲ।
ਗਮੇ ਰੋਜ਼ੀ ਮਖੁਰ ਮਜ਼ਨ ਔਰਾਕ ਦਫ਼ਤਰ ਰਾ, ਕਿ ਪੇਸ਼ੇ ਅਸ ਤਿਫਲ ਏਜ਼ਦ ਕਲ ਕੁਨਦ ਪਸਤਾਨ ਮਾਦਰ ਰਾ। ਸ਼ੇਖ ਸਾਦੀ ਕਹਿੰਦੇ ਮੈਂ ਹੈਰਾਨ ਹਾਂ ਕਿ ਮਾਂ ਦੇ ਅਸਤਲਾਂ ਦੇ ਵਿੱਚ ਦੁੱਧ ਪਹਿਲੇ ਬਣ ਜਾਂਦਾ, ਬੱਚੇ ਦਾ ਜਨਮ ਬਾਅਦ ਦੇ ਵਿੱਚ। ਇਹ ਬੰਦੇ ਤੁਹਾਨੂੰ ਇਸ ਤੋਂ ਪ੍ਰੇਰਨਾ ਨਹੀਂ ਮਿਲਦੀ, ਰੋਜ਼ੀ ਪਹਿਲੇ ਹੈ, ਜਨਮ ਬਾਅਦ ਦੇ ਵਿੱਚ।
ਵਾਹਿਗੁਰੂ,
ਗਮੇ ਰੋਜ਼ੀ ਮਖੁਰ। ਈਰਾਨ ਦਾ ਇਹ ਪ੍ਰਸਿੱਧ ਸੰਤ ਕਹਿੰਦਾ ਹੋ ਜਿਹੜੇ ਗਮ ਕਰਨੇ ਨੇ ਕਰ ਲੈ, ਇਹਦਾ ਗਮ ਨਾ ਕਰੀ। ਹੋਰ ਜਿਹੜੀ ਚਿੰਤਾ ਕਰਨੀ ਹੈ ਕਰ ਲਈ, ਇਹ ਚਿੰਤਾ ਬਿਲਕੁਲ ਨਾ ਕਰੀ।
ਵਾਹਿਗੁਰੂ,
ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਪ੍ਰਥਮੇ ਮਾਖਨ ਪਾਛੇ ਦੂਧ, ਮੈਲੋ ਕੀਨੋ ਸਾਬਨ ਸੂਦ।
ਓ
ਬੱਚੇ ਦਾ ਜਨਮ ਬਾਅਦ ਵਿੱਚ ਹੈ, ਦੁੱਧ ਪਹਿਲੇ ਹੈ, ਰਿਜ਼ਕ ਪਹਿਲੇ ਹੈ।
ਅਜੇ ਦੰਦ ਨਹੀਂ ਨੇ, ਹੱਥ ਪੈਰਾਂ ਨਾਲ ਰਿਜ਼ਕ ਲੱਭ ਨਹੀਂ ਸਕਦਾ, ਰਿਜ਼ਕ ਮੌਜੂਦ। ਮਾਂ ਦੇ ਅੰਦਰ ਪ੍ਰਮਾਤਮਾ ਨੇ ਮਮਤਾ ਪਾ ਦਿੱਤੀ, ਮੋਹ, ਮੋਹ ਰੱਬ ਨੇ ਪਾਇਆ। ਔਰ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਮੋਹ ਨਿੰਦਾ ਯੋਗ ਨਹੀਂ ਹੈ। ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾਇਆ। ਗੁਰਮਤਿ ਜਿੱਥੇ ਸਾਨੂੰ ਪਹੁੰਚਾਉਣਾ ਚਾਹੁੰਦੀ ਹੈ, ਬਾਕੀ ਦੇ ਧਰਮ ਬਿਲਕੁਲ ਉਰਾਰ ਹੀ ਰਹਿ ਜਾਂਦੇ ਨੇ। ਗੁਰਮਤਿ ਸਿਖਰਤਾ ਨੂੰ ਛੂੰਹਦੀ ਹੈ। ਮੋਹ ਨੂੰ ਕਿਉਂ ਭੰਡਦੇ ਹੋ? ਮੋਹ ਨਾ ਹੋਵੇ ਨਾ ਪਸ਼ੂਆਂ ਦੇ ਬੱਚੇ ਪਲ ਸਕਦੇ ਨੇ, ਨਾ ਪੰਛੀਆਂ ਦੇ, ਨਾ ਮਨੁੱਖਾਂ ਦੇ। ਮੋਹ ਦੇ ਮਾਰੇ ਹੋਏ ਇਹ ਪਸ਼ੂ, ਮਾਸੂਮ ਬੱਚਾ ਜਿਹੜਾ ਆਲਣੇ 'ਚ ਪਿਆ, ਉਹਦੇ ਮੂੰਹ 'ਚ ਰਿਜ਼ਕ ਪਾ ਰਿਹਾ, ਮੋਹ ਪਾਲਣਾ ਪਿਆ ਕਰਦਾ। ਤੇ ਮੋਹ ਕਿਸ ਨੇ ਪਾਇਆ? ਰੱਬ ਨੇ। ਪਾਲਣਾ ਰੱਬ ਪਿਆ ਕਰਦਾ। ਉਸ ਪੰਛੀ ਦੇ 'ਚ ਮੋਹ ਨਾ ਹੋਵੇ, ਆਲਣੇ ਦੇ 'ਚ ਬੱਚਾ ਤੜਪ ਤੜਪ ਕੇ ਮਰ ਜਾਏਗਾ, ਕਿਸ ਨੇ ਦਾਣਾ ਮੂੰਹ 'ਚ ਪਾਣਾ? ਮੋਹ ਹੀ ਨਾ ਹੋਵੇ ਤੇ ਮਾਂ ਦਾ ਸੁਭਾਅ ਬਿਲਕੁਲ ਡਾਇਣਪਣਾ ਹੋਵੇ, ਮੋਹ ਹੀ ਨਾ ਹੋਵੇ, ਬੱਚਾ ਕਿੱਥੇ ਪਲੇਗਾ? ਦੁਨੀਆ ਭਰ ਦੇ ਵਿੱਚ ਬੱਚੇ ਪਲ ਰਹੇ ਨੇ ਮਾਸੂਮ ਮੋਹ ਦੇ ਆਸਰੇ ਤੇ। ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਜਿਹੜਾ ਮੋਹ ਇਤਨਾ ਵੱਡਾ ਕੰਮ ਕਰ ਰਿਹਾ ਹੈ, ਇਹਦੀ ਨਿੰਦਾ। ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾਇਆ। ਹੇ ਈਸ਼ਵਰ, ਅਸੀਂ ਤੈਥੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਤੂੰ ਮੋਹ ਦੇ ਵਿੱਚ ਇਤਨੀ ਮਿਠਾਸ ਪਾ ਦਿੱਤੀ ਜਿਹਦੇ ਆਸਰੇ ਤੇ ਮਨੁੱਖ ਦਾ ਬਚਪਨਾ ਪਲ ਰਿਹਾ ਹੈ, ਮਨੁੱਖ ਦੀ ਪਾਲਣਾ ਹੋ ਰਹੀ ਹੈ।
ਵਾਹਿਗੁਰੂ
ਇਸ ਦ੍ਰਿਸ਼ਟੀ ਨਾਲ ਸਮਝਣਾ। ਸਹਿਜੇ ਸਹਿਜੇ ਜਿਉਂ ਬੱਚਾ ਵੱਡਾ ਹੁੰਦਾ ਹੈ, ਮੋਹ ਘਟਦਾ ਹੈ। ਪਤਾ ਕਿਉਂ? ਹੁਣ ਬੱਚਾ ਆਪ ਰਿਜ਼ਕ ਲੱਭ ਸਕਦਾ ਹੈ ਔਰ ਮੋਹ ਕੁਦਰਤੀ ਤੌਰ ਤੇ ਸਹਿਜੇ ਸਹਿਜੇ ਘਟਦਾ, ਉਹ ਨਹੀਂ ਜਿਹੜਾ ਮਾਸੂਮ ਬੱਚੇ ਨਾਲ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਸਭ ਸੇ ਪਿਆਰੋ ਸੁਤ ਗੋਦ ਕੋ। ਜਿਹੜਾ ਬਹੁਤ ਛੋਟਾ ਹੈ, ਗੋਦੀ ਵਿੱਚ ਹੈ, ਚੱਲ ਫਿਰ ਨਹੀਂ ਸਕਦਾ, ਉਹਦੇ ਨਾਲ ਬਹੁਤਾ ਸਨੇਹ ਕੁਦਰਤ ਦੀ ਲੋੜ ਹੈ। ਕੁਦਰਤ ਚਾਹੁੰਦੀ ਹੈ ਉਹਦੇ ਨਾਲ ਬਹੁਤਾ ਹੋਵੇ, ਨਹੀਂ ਤੇ ਪਾਲਣਾ ਨਹੀਂ ਹੋ ਸਕਦੀ, ਨਹੀਂ ਤੇ ਉਸ ਦੀ ਪਰਵਰਿਸ਼ ਨਹੀਂ ਹੋ ਸਕਦੀ। ਸਹਿਜੇ ਸਹਿਜੇ ਦੰਦ ਆ ਜਾਂਦੇ ਨੇ, ਹੱਥਾਂ ਪੈਰਾਂ 'ਚ ਹਰਕਤ ਆ ਜਾਂਦੀ ਹੈ। ਹੁਣ ਕੁਦਰਤ ਕਹਿੰਦੀ ਤੂੰ ਆਪਣਾ ਰਿਜ਼ਕ ਲੱਭ, ਮੌਜੂਦ ਹੈ, ਲੱਭ, ਤੂੰ ਉਦਮ ਕਰ, ਹਿੰਮਤ ਕਰ। ਤੋ ਸ਼ੇਖ ਸਾਦੀ ਕਹਿੰਦੇ ਨੇ, ਹੋਰ ਜੋ ਤੂੰ ਕੋਈ ਚਿੰਤਾ ਕਰਨੀ ਹੈ ਤੇ ਕਰ ਲਈ, ਰਿਜ਼ਕ ਦੀ ਚਿੰਤਾ ਨਾ ਕਰੀ। ਗਮੇ ਰੋਜ਼ੀ ਮਖੁਰ। ਜਦ ਕੋਈ ਬੰਦਾ ਚਿੰਤਾ ਵਿੱਚ ਬੈਠਾ ਹੋਵੇ ਤੇ ਚਿੰਤਾ ਦਾ ਸੰਬੰਧ ਹੁੰਦਾ ਹੈ ਆਉਣ ਵਾਲੇ ਕੱਲ ਦੇ ਨਾਲ, ਅੱਜ ਨਾਲ ਨਹੀਂ, ਆਉਣ ਵਾਲੇ ਕੱਲ ਦੇ ਨਾਲ। ਚਿੰਤਾ ਭਵਿੱਖ ਦੀ ਹੁੰਦੀ ਏ, ਯਾਦਾਂ ਮਾਜ਼ੀ ਦੀਆਂ ਹੁੰਦੀਆਂ ਨੇ। ਬਗੌਰ ਕਦੀ ਮੁਤਾਲਾ ਕਰਕੇ ਵੇਖਣਾ, ਜੋ ਯਾਦਾਂ ਵਿੱਚ ਡੁੱਬਿਆ ਹੋਵੇਗਾ ਉਹ ਗੁਜ਼ਰੇ ਹੋਏ ਕੱਲ ਨਾਲ, ਜੋ ਚਿੰਤਾ ਵਿੱਚ ਡੁੱਬਿਆ ਹੋਵੇਗਾ ਉਹ ਆਉਣ ਵਾਲੇ ਕੱਲ ਨਾਲ ਜੁੜਿਆ ਹੋਇਆ ਹੈ। ਬਗੌਰ ਤੁਸੀਂ ਦੇਖਣਾ, ਕੋਈ ਯਾਦਾਂ ਵਿੱਚ ਬੈਠਾ ਹੈ ਤਾਂ ਯਾਦਾਂ ਤੇ ਗੁਜ਼ਰੇ ਹੋਏ ਕੱਲ ਦੀਆਂ ਹੋਣਗੀਆਂ, ਔਰ ਕਿਸ ਦੀਆਂ?
ਕੋਈ ਚਿੰਤਾ 'ਚ ਬੈਠਾ ਹੈ ਤਾਂ ਚਿੰਤਾ ਤੇ ਆਉਣ ਵਾਲੇ ਕੱਲ ਦੀ ਹੋਵੇਗੀ, ਔਰ ਕਿਸ ਦੀ ਹੋਵੇਗੀ? ਆਉਣ ਵਾਲੇ ਕੱਲ ਦੀ। ਭਵਿਸ਼ ਦੀ ਬੰਦੇ ਨੂੰ ਬੜੀ ਚਿੰਤਾ ਹੈ। ਅੱਜ ਮਿਲਿਆ ਹੈ, ਪਤਾ ਨਹੀਂ ਕੱਲ ਮਿਲਣਾ ਹੈ ਕਿ ਨਹੀਂ।
ਬਿਲਕੁਲ।
ਅੱਜ ਮੈਂ ਜੀਵਿਆ, ਪਤਾ ਨਹੀਂ ਮੈਂ ਕੱਲ ਜੀ ਸਕਾਂਗਾ ਕਿ ਨਹੀਂ। ਅੱਜ ਮੈਂ ਪ੍ਰਸੰਨ ਹਾਂ, ਪਤਾ ਨਹੀਂ ਕੱਲ ਇਹ ਖੁਸ਼ੀ ਰਹਿਣੀ ਹੈ ਕਿ ਨਹੀਂ। ਅੱਜ ਇੱਜ਼ਤ ਹੈ, ਪਤਾ ਨਹੀਂ ਕੱਲ ਮੇਰੇ ਕੋਲ ਇੱਜ਼ਤ ਹੋਣੀ ਹੈ ਕਿ ਨਹੀਂ। ਤੋ ਚਿੰਤਾ ਕੱਲ ਦੀ ਹੈ ਬੰਦੇ ਕੋਲ, ਤੇ ਕੱਲ ਦੇ ਵਿੱਚ ਜੀਣ ਵਾਲਾ ਬੰਦਾ ਲਾਜ਼ਮੀ ਚਿੰਤਾਤੁਰ ਹੋਵੇਗਾ। ਚਿੰਤਾ ਦੀ ਪੰਡ ਉਸ ਦੇ ਸਿਰ ਦੇ ਉੱਤੇ ਹੋਵੇਗੀ, ਹਰ ਹਾਲਤ ਵਿੱਚ ਹੋਵੇਗੀ। ਔਰ ਜੋ ਯਾਦਾਂ ਵਿੱਚ ਡੁੱਬਿਆ ਹੋਇਆ ਹੈ, ਯਾਦ ਉਹ ਮਾਜ਼ੀ ਨਾਲ ਜੁੜਿਆ ਹੋਵੇਗਾ, ਗੁਜ਼ਰੇ ਹੋਏ ਕੱਲ ਨਾਲ। ਧਾਰਮਿਕ ਰਿਸ਼ੀਆਂ ਨੇ ਜਿਸ ਢੰਗ ਨਾਲ ਮਨੁੱਖ ਦੇ ਮਨ ਦੇ ਅੰਦਰ ਝਾਤ ਮਾਰ ਕੇ ਵੇਖਿਆ, ਜਵਾਨ ਦਸ ਜਿੱਥੇ ਬੈਠੇ ਹੋਵਨ ਜਾਂ ਇਕੱਲਾ ਬੈਠਾ ਹੋਵੇ, ਚਿੰਤਾ ਭਵਿਸ਼ ਦੀ, ਆਉਣ ਵਾਲੇ ਕੱਲ ਦੀ ਚਿੰਤਾ। ਬੁੱਢਾ ਜਿੱਥੇ ਬੈਠਾ ਹੋਵੇ, ਯਾਦਾਂ ਮਾਜ਼ੀ ਦੀਆਂ, ਗੁਜ਼ਰੇ ਹੋਏ ਕੱਲ ਦੀਆਂ ਯਾਦਾਂ। ਦਸ ਬੁੱਢਿਆਂ ਦੀ ਗੱਲਾਂ ਕਦੀ ਸੁਣ ਲੈਣਾ, ਗੁਜ਼ਰੇ ਹੋਏ ਕੱਲ ਦੀਆਂ ਗੱਲਾਂ ਹੋਣਗੀਆਂ, ਆਉਣ ਵਾਲੇ ਕੱਲ ਦੀ ਗੱਲ ਨਹੀਂ ਕਰਨਗੇ, ਕਿਉਂਕਿ ਆਉਣ ਵਾਲੇ ਕੱਲ ਦੇ ਵਿੱਚ ਤੇ ਮੌਤ ਹੈ। ਨਦੀ ਕਿਨਾਰੇ ਰੁਖੜਾ, ਕਿਚਰਕ ਬੰਦੇ ਦੀ, ਉਹ ਭਵਿਸ਼ ਦੀ ਗੱਲ ਨਹੀਂ ਕਰਨਗੇ।
ਵਾਹਿਗੁਰੂ।
ਮੌਤ ਅਜੇ ਜਵਾਨ ਤੋਂ ਦੂਰ ਹੈ, ਬੱਚੇ ਤੋਂ ਦੂਰ ਹੈ, ਇੱਥੇ ਚਿੰਤਾ ਹੈ ਭਵਿਸ਼ ਦੀ।
ਬਿਲਕੁਲ।
ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਫਰਮਾਨ ਹੈ ਕਿ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ, ਜਿਹੜਾ ਸਮਾਂ ਲੰਘ ਗਿਆ ਹੈ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ ਨੇ, ਔਰ ਜਿਹੜਾ ਸਮਾਂ ਆਉਣ ਵਾਲਾ ਹੈ ਉਹ ਚਿੰਤਾ ਦੀ ਪੰਡ ਮੇਰੇ ਸਿਰ ਤੇ ਪਈ ਹੈ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਮ ਸਹਿਮ ਪਿਆ ਮਨ ਨੂੰ ਤੜਫਾਵੇ। ਭਵਿਸ਼ ਦੀ ਚਿੰਤਾ, ਮਾਜ਼ੀ ਦੀਆਂ ਯਾਦਾਂ ਦਾ ਬੋਝ ਸਿਰ ਤੇ ਪੈ ਪੈ ਗਿਆ। ਗੁਜ਼ਰੇ ਹੋਏ ਕੱਲ ਦੀਆਂ ਯਾਦਾਂ, ਆਉਣ ਵਾਲੇ ਕੱਲ ਦੀ ਚਿੰਤਾ, ਤੇ ਅੱਜ ਦਾ ਕੋਈ ਫਿਕਰ ਨਹੀਂ। ਪਤਾ ਹੈ ਅੱਜ ਕਿਸ ਤਰ੍ਹਾਂ ਲੰਘ ਜਾਂਦਾ ਹੈ, ਬੱਚਿਆਂ ਦਾ, ਜਵਾਨਾਂ ਦਾ, ਬੁੱਢਿਆਂ ਦਾ ਅੱਜ ਕਿਸ ਤਰ੍ਹਾਂ ਲੰਘ ਜਾਂਦਾ ਹੈ। ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ ਅੱਜ ਲੰਘ ਜਾਂਦਾ ਹੈ, ਆਉਣ ਵਾਲੇ ਕੱਲ ਦੀ ਚਿੰਤਾ ਦੇ ਵਿੱਚ ਅੱਜ ਲੰਘ ਜਾਂਦਾ ਹੈ। ਸਾਰਿਆਂ ਦਾ ਲੰਘਦਾ ਹੈ, ਕਦੀ ਬਗੌਰ ਮੁਤਾਲਾ ਕਰ ਲੈਣਾ। ਅੱਜ ਲੰਘ ਗਿਆ ਕੱਲ ਦੀ ਚਿੰਤਾ ਦੇ ਵਿੱਚ, ਅੱਜ ਲੰਘ ਗਿਆ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ।
ਵਾਹਿਗੁਰੂ।
ਅੱਜ ਦੀ ਕੋਈ ਫਿਕਰ ਨਹੀਂ, ਅੱਜ ਨੂੰ ਕਿਵੇਂ ਬਤੀਤ ਕਰਨਾ ਹੈ, ਅੱਜ ਨੂੰ ਕਿਵੇਂ ਲੰਘਾਉਣਾ ਹੈ।
ਭਾਈ ਸਾਹਿਬ ਭਾਈ ਨੰਦ ਲਾਲ, ਯਕਦਮ ਬਖੇਸ਼ ਰਾ ਨਾ ਬੁਰਦਮ ਕਿ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜ਼ਸ਼ਤ।
ਓਹੋ।
ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਜਿਹੜਾ ਦਮ ਮੇਰੇ ਮੂੰਹ 'ਚ ਸੀ, ਮੈਂ ਉਹਦੀ ਚਿੰਤਾ ਹੀ ਨਾ ਕੀਤੀ ਕਿਹੜੇ ਪਾਸੇ ਲਾਣਾ, ਤੇ ਦਮ ਲੰਘ ਗਿਆ ਮੂੰਹ ਦੇ ਚੋਂ, ਨਿਕਲ ਗਿਆ, ਉਹਦੀਆਂ ਯਾਦਾਂ। ਜਿਹੜਾ ਦਮ ਅਜੇ ਮੇਰੇ ਮੂੰਹ 'ਚ ਆਇਆ ਹੀ ਨਹੀਂ, ਉਹਦੀ ਚਿੰਤਾ। ਤੇ ਭਾਈ ਜੀ ਕਹਿੰਦੇ ਇਸ ਤਰੀਕੇ ਨਾਲ ਜ਼ਿੰਦਗੀ ਰਾਇਗਾਂ ਚਲੀ ਗਈ। ਜਿਹੜਾ ਦਮ ਮੂੰਹ 'ਚ ਆਇਆ ਹੀ ਨਹੀਂ, ਉਹਦੀ ਚਿੰਤਾ, ਜਿਹੜਾ ਦਮ ਲੰਘ ਗਿਆ ਉਹਦੀਆਂ ਯਾਦਾਂ, ਤੇ ਜਿਹੜਾ ਦਮ ਮੂੰਹ 'ਚ ਪਿਆ ਉਹਦੀ ਕੋਈ ਫਿਕਰ ਨਹੀਂ, ਉਹਨੂੰ ਕਿਹੜੇ ਪਾਸੇ ਲਾਣਾ ਹੈ। ਦਮ ਦਮ ਕਰਕੇ ਜ਼ਿੰਦਗੀ ਸਾਰੀ ਰਾਇਗਾਂ ਚਲੀ ਗਈ। ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ, ਮੈਂ ਉਸ ਦਮ ਦੀ ਵਿਚਾਰ ਹੀ ਨਾ ਕੀਤੀ ਜਿਹੜਾ ਮੇਰੇ ਮੂੰਹ 'ਚ ਸੀ, ਇਹ ਕੀ ਹੈ।
ਹੂੰ ਹੂੰ।
ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਐਵੇਂ ਨਹੀਂ ਕਿਹਾ ਕਿ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਮੈਂ ਦਮ ਨੂੰ ਨਹੀਂ ਵਿਅਰਥ ਜਾਣ ਦਿੰਦਾ, ਜੋ ਦਮ ਮੇਰੇ ਮੂੰਹ 'ਚ ਹੈ ਉਹਨੂੰ ਲੇਖੇ ਲਾਣਾ ਹੈ, ਜੋ ਸਵਾਸ ਮੇਰੇ ਮੂੰਹ 'ਚ ਹੈ ਮੈਂ ਉਹਨੂੰ ਲੇਖੇ ਲਾਣਾ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਰ ਦਮ ਇੱਕ ਪਿਆਲਾ ਹੈ, ਮੂੰਹ ਦੇ 'ਚ ਜਿਹੜਾ ਦਮ ਹੈ ਪਿਆਲਾ ਹੈ। ਤੇ ਸਤਿਗੁਰਾਂ ਨੇ ਇਹ ਜ਼ਫਰਨਾਮੇ ਦੇ ਰਾਹੀਂ ਔਰੰਗਜ਼ੇਬ ਨੂੰ ਚੇਤਾਵਨੀ ਕਰਾਈ ਹੈ ਵੀ ਤੇਰੇ ਸਵਾਸਾਂ ਦੇ ਪਿਆਲੇ ਸਖਣੇ ਨੇ, ਇਹਦੇ 'ਚ ਕੁਛ ਵੀ ਨਹੀਂ। ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਜੇ ਦੋ ਜਹਾਨਾਂ ਦੀਆਂ ਵਿਪਤਾਵਾਂ ਦਾ ਅੰਤ ਕਰਨਾ ਚਾਹਨਾ ਹੈ ਤਾਂ ਦਮਾਂ ਦੇ ਸਵਾਸਾਂ ਦੇ ਪਿਆਲੇ ਵਿੱਚ ਰੱਬ ਦੀ ਯਾਦ ਭਰ ਲੈ ਤੇ ਫਿਰ ਪੀ। ਪਿਆਲੇ ਤੇਰੇ ਸਖਣੇ ਨੇ, ਬਿਲਕੁਲ ਖਾਲੀ ਨੇ, ਐਸੇ ਵਾਸਤੇ ਟਕਰਾ ਰਹੇ ਨੇ। ਜਿਨ੍ਹਾਂ ਦੇ ਦਮ ਬਹੁਤ ਖਾਲੀ ਹੁੰਦੇ ਨੇ, ਬੜਾ ਟਕਰਾਅ ਹੁੰਦਾ, ਬੜਾ ਤਣਾਅ ਹੁੰਦਾ। ਤੋ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਭਾਈ ਨੰਦ ਲਾਲ ਕਹਿੰਦੇ ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ। ਐ ਜੋ ਦਮ ਮੇਰੇ ਮੂੰਹ ਚ ਹੈ ਕੀ ਹੈ, ਇਹਦੀ ਮੈਂ ਫਿਕਰ ਹੀ ਨਹੀਂ ਕੀਤੀ, ਇਹਦੀ ਮੈਂ ਚਿੰਤਾ ਹੀ ਨਹੀਂ ਕੀਤੀ, ਇਹਦੇ ਬਾਰੇ ਮੈਂ ਸੋਚਿਆ ਹੀ ਨਹੀਂ ਇਹ ਕੀ ਹੈ, ਲੰਘ ਗਿਆ, ਉਹਦੀਆਂ ਯਾਦਾਂ। ਜਿਹੜਾ ਆਇਆ ਨਹੀਂ ਉਹਦੀ ਚਿੰਤਾ। ਬਗੌਰ ਮੁਤਾਲਾ ਕਰਕੇ ਵੇਖਣਾ, ਜਿਹੜਾ ਕੱਲ ਅਜੇ ਆਇਆ ਹੀ ਨਹੀਂ ਉਹਦੀ ਚਿੰਤਾ, ਤੇ ਜਿਹੜਾ ਕੱਲ ਲੰਘ ਗਿਆ ਉਹਦੀਆਂ ਯਾਦਾਂ ਨੇ। ਦਸ ਬੰਦੇ ਬੈਠੇ ਹੋਣ ਕਿਧਰੇ, ਜਾਂ ਮਾਜ਼ੀ ਦੀਆਂ ਯਾਦਾਂ ਦੀ ਗੱਲ ਚੱਲੇਗੀ ਜਾਂ ਭਵਿਸ਼ ਦੀ ਚਿੰਤਾ ਦੀ ਗੱਲ ਚੱਲੇਗੀ, ਅੱਜ ਨੂੰ ਬਰਬਾਦ ਕਰ ਦਿੰਦੇ ਨੇ। ਵੀ ਅੱਜ ਦੀ ਕੋਈ ਗੱਲ ਕਰੋ, ਹੁਣ ਦੀ ਕੋਈ ਗੱਲ ਕਰੋ। ਪਿਦਰਮ ਸੁਲਤਾਨ ਬੋਲ, ਪਿਓ ਆਖੇ ਮੇਰਾ ਸੁਲਤਾਨ ਆਉਂਦਾ ਸੀ, ਤੂੰ ਕੀ ਹੈ? ਸਵਾਲ ਤੇ ਹੈ ਅੱਜ ਕੀ ਹੈ? ਔਰ ਮਨੁੱਖ ਜਾਂ ਮਾਜ਼ੀ ਨਾਲ ਜੁੜਿਆ ਹੈ ਜਾਂ ਜੁੜਿਆ ਹੈ ਭਵਿਸ਼ ਨਾਲ। ਜਿਹੜਾ ਭਵਿਸ਼ ਨਾਲ ਜੁੜਿਆ ਬਹੁਤਾ ਬੜਾ ਚਿੰਤਾਤੁਰ ਹੋਵੇਗਾ, ਬਹੁਤ ਚਿੰਤਾਤੁਰ ਹੋਵੇਗਾ। ਤੇ ਜਿਹੜਾ ਮਾਜ਼ੀਆਂ ਮਾਜ਼ੀ ਦੇ ਨਾਲ ਜੁੜਿਆ ਹੈ, ਗੁਜ਼ਰੇ ਹੋਏ ਕੱਲ ਨਾਲ ਜੁੜਿਆ, ਬੜਾ ਖਤਰਨਾਕ ਹੋਵੇਗਾ, ਬਹੁਤ ਖਤਰਨਾਕ ਹੋਵੇਗਾ, ਬੜੇ ਅਨਰਥ ਹੋਣਗੇ। ਅੱਜ ਦਾ ਫਿਕਰ ਨਹੀਂ, ਆਉਣ ਵਾਲੇ ਕੱਲ ਦੀ ਕੋਈ ਗੱਲ ਨਹੀਂ, ਗੁਜ਼ਰੀਆਂ ਹੋਈਆਂ ਯਾਦਾਂ ਨਾਲ ਜੁੜਿਆ ਹੋਇਆ। ਗੁਜ਼ਰੇ ਹੋਏ ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੂਤਕਾਲ, ਗੁਜ਼ਰਿਆ ਸਮਾਂ। ਅੱਜ ਜਿਹੜਾ ਹੈ ਇਹਨੂੰ ਕਹਿੰਦੇ ਨੇ ਵਰਤਮਾਨ, ਆਉਣ ਵਾਲੇ ਨੂੰ ਕਹਿੰਦੇ ਨੇ ਭਵਿਸ਼। ਜੋ ਲੰਘ ਗਿਆ ਉਹਨੂੰ ਕਹਿੰਦੇ ਨੇ ਭੂਤਕਾਲ, ਜੋ ਲੰਘ ਗਿਆ ਭੂਤਕਾਲ। ਭੂਤਕਾਲ ਵਿੱਚ ਜੀਣ ਵਾਲੇ ਮਨੁੱਖਾਂ ਨੂੰ ਹੀ ਕਿਹਾ ਗਿਆ ਸੀ ਭੂਤ ਨੇ, ਇਹਨਾਂ ਤੋਂ ਡਰਦੇ ਰਹੋ, ਭੂਤ ਨੇ। ਅੱਜ ਦੀ ਕੋਈ ਫਿਕਰ ਹੀ ਨਹੀਂ, ਜਿਹੜਾ ਕੱਲ ਲੰਘ ਗਿਆ ਬਸ ਉਹਦੀਆਂ ਯਾਦਾਂ। ਔਰ ਇਤਨਾ ਖਤਰਨਾਕ ਭਵਿਸ਼ ਦੀ ਚਿੰਤਾ ਵਿੱਚ ਜਿਹੜਾ ਜੀਣ ਵਾਲਾ ਹੈ ਉਹਨੂੰ ਨਹੀਂ ਆਖਿਆ। ਜਿਹੜਾ ਮਾਜ਼ੀ ਦੀ ਯਾਦਾਂ ਵਿੱਚ ਜੀ ਰਿਹਾ ਬੜਾ ਖਤਰਨਾਕ ਹੈ, ਬੜਾ ਅਨਰਥ ਕਰੇਗਾ, ਕਿਉਂਕਿ ਅੱਜ ਦੀ ਕੋਈ ਫਿਕਰ ਹੀ ਨਹੀਂ, ਆਉਣ ਵਾਲੇ ਕੱਲ ਦੀ ਕੋਈ ਚਿੰਤਾ ਹੀ ਨਹੀਂ। ਮਾਜ਼ੀ ਦੀਆਂ ਯਾਦਾਂ ਨਾਲ ਜੁੜਿਆ ਭੂਤਕਾਲ। ਕਹਿੰਦੇ ਜਿਹੜਾ ਵਰਤਮਾਨ ਵਿੱਚ ਜੀਵਦਾ ਹੈ, ਅੱਜ ਵਿੱਚ ਜੀਵਦਾ ਹੈ, ਉਹ ਦੇਵਤਾ ਹੈ। ਜਿਹੜਾ ਭਵਿਸ਼ ਦੀ ਚਿੰਤਾ ਵਿੱਚ ਜੀਵਦਾ ਹੈ ਉਹ ਇਨਸਾਨ ਹੈ। ਜਿਹੜਾ ਮਾਜ਼ੀ ਦੀਆਂ ਯਾਦਾਂ ਵਿੱਚ ਜੀਵਦਾ ਹੈ ਭੂਤ ਹੈ। ਇਸ ਤਰੀਕੇ ਨਾਲ ਗਿਣਤੀ ਕੀਤੀ ਹੈ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ। ਜੋ ਅੱਜ ਦੇ ਵਿੱਚ ਜੀਵਦਾ ਹੈ, ਅੱਜ ਨੂੰ ਲੇਖੇ ਲਾਣਾ ਹੈ, ਅੱਜ ਨੂੰ ਸਫਲ ਕਰਨਾ ਹੈ, ਆਉਣ ਵਾਲੇ ਕੱਲ ਦੀ ਚਿੰਤਾ ਨਹੀਂ, ਜੈਸਾ ਹੋਏਗਾ ਦੇਖ ਲਿਆਂਗੇ। ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦਾ ਬੋਝ ਨਹੀਂ, ਕਾਹਨੂੰ ਬੋਝ ਢੋਣਾ, ਲੰਘ ਗਿਆ ਸੋ ਲੰਘ ਗਿਆ। ਅੱਜ ਦੇ ਵਿੱਚ ਜਿਹੜਾ ਜੀ ਰਿਹਾ, ਭਾਈ ਗੁਰਦਾਸ ਜੀ ਨੇ ਉਸ ਦਾ ਜ਼ਿਕਰ ਕੀਤਾ ਹੈ, ਵਰਤਮਾਨ ਵਿੱਚ ਵਰਤਦਾ। ਜਿਹੜਾ ਗੁਰਸਿੱਖ ਹੈ ਉਹ ਵਰਤਮਾਨ ਵਿੱਚ ਵਰਤਦਾ, ਅੱਜ ਦੇ ਵਿੱਚ, ਅੱਜ ਨੂੰ ਸਫਲ ਕਰਨਾ। ਅਬ ਨਾ ਭਜਸ ਤੋ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਏ। ਅਬ ਹੁਣ, ਕੱਲ ਦੀ ਗੱਲ ਕਿਉਂ ਕਰਦਾ? ਤੇ ਜਿਹੜਾ ਅੱਜ ਨਹੀਂ ਭਜਨ ਕਰ ਸਕਿਆ ਕੀ ਕੱਲ ਕਰੇਗਾ?
ਵਾਹਿਗੁਰੂ।
ਜਿਹੜਾ ਅੱਜ ਦੀ ਕਦਰ ਨਹੀਂ ਕਰ ਰਿਹਾ, ਐਸੇ ਬੰਦੇ ਕੋਲ ਜਾਂ ਮਾਜ਼ੀ ਦੀਆਂ ਯਾਦਾਂ ਹੋਣਗੀਆਂ ਜਾਂ ਭਵਿੱਖ ਦੀ ਚਿੰਤਾ ਹੋਵੇਗੀ। ਭਵਿੱਖ ਦੀ ਚਿੰਤਾ ਵਿੱਚ ਜੀਣ ਵਾਲਾ ਮਨੁੱਖ, ਵਰਤਮਾਨ ਵਿੱਚ ਜੀਣ ਵਾਲਾ ਦੇਵਤਾ, ਮਾਜ਼ੀ ਦੀਆਂ ਯਾਦਾਂ ਵਿੱਚ ਜੀਣ ਵਾਲਾ ਭੂਤ। ਹਿੰਦੁਸਤਾਨ ਦੀ ਤਰੀਕੇ ਨਾਲ ਹੈ ਕਿ ਪ੍ਰਾਚੀਨ ਸਮੇਂ ਵਿੱਚ ਕੋਈ ਹਰ ਚੌਥਾ ਪੰਜਵਾਂ ਘਰ ਕਿਸੇ ਦੇਵਤੇ ਦਾ ਹੁੰਦਾ ਸੀ। ਸਮਾਂ ਐਸਾ ਲੰਘਿਆ, ਗਿਣਤੀ ਕੀਤੀ ਤੈਂਤੀ ਕਰੋੜ ਦੇਵਤਿਆਂ ਦੀ ਸਿਲਸਿਲਾਵਾਰ। ਹਰ ਤੀਜਾ ਚੌਥਾ ਘਰ ਕਿਸੇ ਦੇਵਤੇ ਦਾ, ਜੋ ਅੱਜ ਦੀ ਫਿਕਰ ਕਰਦਾ ਸੀ, ਅੱਜ ਦੇ ਚ ਜੀਵਣਾ, ਅੱਜ ਨੂੰ ਸਫਲ ਕਰਨਾ। ਕੋਈ ਕੱਲ ਦੀ ਚਿੰਤਾ ਨਹੀਂ, ਕੋਈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਨਹੀਂ, ਕੋਈ ਪੰਡ ਨਹੀਂ ਸਿਰ ਤੇ, ਅੱਜ ਦੇ ਚ ਜੀਵਣਾ। ਇਸ ਤਰ੍ਹਾਂ ਦੇ ਬੰਦਿਆਂ ਨੂੰ ਕਿਹਾ ਗਿਆ ਦੇਵਤਾ, ਫਰਿਸ਼ਤਾ। ਫਿਰ ਕੋਈ ਅੱਠ ਨੌ ਘਰਾਂ ਤੋਂ ਬਾਅਦ ਕਹਿੰਦੇ ਨੇ ਇੱਕ ਅੱਧ ਘਰ ਭੂਤ ਦਾ ਹੁੰਦਾ ਸੀ। ਭੂਤਾਂ ਦੇ ਦਰਸ਼ਨ ਆਮ ਹੋ ਜਾਂਦੇ ਸਨ, ਦੇਵਤਿਆਂ ਦੇ ਦਰਸ਼ਨ ਆਮ ਹੋ ਜਾਂਦੇ ਸਨ। ਕਈ ਦਫਾ ਇਸ ਤਰ੍ਹਾਂ ਦੀ ਗੱਲ ਚੱਲ ਪਏ ਤੇ ਲੋਕੀ ਕਹਿੰਦੇ ਨਾ ਅੱਜ ਕੱਲ੍ਹ ਦੇਵਤਿਆਂ ਦੇ ਦਰਸ਼ਨ, ਨਾ ਅੱਜ ਕੱਲ੍ਹ ਭੂਤਾਂ ਦੇ ਦਰਸ਼ਨ। ਤਾਂ ਮੈਂ ਇੱਕ ਨਿੱਕੀ ਜਿਹੀ ਅਰਜ਼ ਕਰਦਾ ਹੁੰਨਾ, ਇਹ ਠੀਕ ਹੈ, ਦੇਵਤਿਆਂ ਦੇ ਪੈਦਾ ਹੋਣ ਵਾਸਤੇ ਮਾਹੌਲ, ਜ਼ਮੀਨ ਵੈਸੀ ਨਹੀਂ ਰਹੀ, ਸਵਾਰਨੀ ਪਏਗੀ, ਸ਼ਿੰਗਾਰਨੀ ਪਏਗੀ। ਔਰ ਹੈਗੇ ਨੇ ਤੇ ਕਿਧਰੇ ਕਿਧਰੇ ਬਹੁਤ ਘੱਟ। ਕੋਈ ਪੁੱਛਦੇ ਨੇ ਚਲੋ ਦੇਵਤਿਆਂ ਦੀ ਤੇ ਇਹ ਗੱਲ, ਪਰ ਜੇ ਪਹਿਲੇ ਅੱਠਵਾਂ ਨੌਵਾਂ ਘਰ ਭੂਤਾਂ ਦਾ ਹੁੰਦਾ ਸੀ ਤੇ ਹੁਣ ਭੂਤਾਂ ਦੇ ਦਰਸ਼ਨ ਕਿਉਂ ਨਹੀਂ? ਪਹਿਲੇ ਬੜੀ ਭੂਤਾਂ ਦੀ ਗੱਲ ਸੀ। ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਭੂਤਾਂ ਦੇ ਦਰਸ਼ਨ ਕਰਨ ਦੀ ਲੋੜ ਹੀ ਕੀ ਹੈ? ਸਾਰੇ ਭੂਤ ਹੋ ਜਾਣ ਤੇ ਭੂਤਾਂ ਦੇ ਦਰਸ਼ਨ ਕਰਨ ਦੀ ਕੀ ਲੋੜ ਹੈ? ਸਾਰੇ ਭੂਤ ਕਾਲ ਦੇ ਵਿੱਚ ਜੀਵਨ, ਹਰ ਬੰਦਾ ਹੀ ਭੂਤ ਕਾਲ ਦੀ ਪੰਡ ਚੁੱਕੀ ਬੈਠੇ। ਮੈਨੂੰ ਕਈ ਚਿੱਠੀਆਂ ਇਸ ਢੰਗ ਦੀਆਂ ਆਉਂਦੀਆਂ, ਕਿਧਰੇ ਐਮ ਐਲ ਏ ਰਹਿ ਗਿਆ ਹੋਵੇ ਨਾ, ਲਿਖਿਆ ਹੁੰਦਾ X M L A, X M P, ਰਿਹਾ ਕਦੀ, ਉਹ ਭੂਤ ਪਿੱਛੇ ਚੰਬੜਿਆ ਹੋਇਆ। ਅੱਜ ਕੀ ਹੈ, ਤੂੰ ਅੱਜ ਦੀ ਫਿਕਰ ਕਰ। ਐਕਸ ਐਮ ਪੀ ਲਿਖਦਾ, ਇੱਥੇ ਤੱਕ ਵੀ ਲਿਖਦੇ ਨੇ ਐਕਸ ਮੈਂਬਰ ਗੁਰਦੁਆਰਾ ਕਮੇਟੀ, ਇੱਥੇ ਤੱਕ ਵੀ ਲਿਖਿਆ ਹੁੰਦਾ, ਭੂਤ ਚੰਬੜਿਆ ਹੋਇਆ ਪਿੱਛੇ। ਇਹ ਜਿਹੜਾ ਭੂਤ ਕਾਲ ਹੈ ਨਾ, ਜਿਹਦੇ ਪਿੱਛੇ ਚੰਬੜਿਆ ਹੈ, ਔਰ ਦਸ ਬੁੱਢਿਆਂ ਕੋਲ ਕਦੀ ਬੈਠ ਕੇ ਵੇਖ ਲੈਣਾ, ਹਰ ਮਨੁੱਖ ਨੇ ਬੁੱਢਾ ਹੋਣਾ, ਮੈਂ ਵੀ ਹੋਣਾ, ਔਰ ਬੁਢੇਪੇ ਦੇ ਆਸਾਰ ਚਿਹਰੇ ਤੇ ਝਲਕਣ ਲੱਗ ਪੈਣ, ਕੋਈ ਨਿੰਦਾ ਨਾ ਸਮਝ ਲੈਣਾ। ਉਹ ਮਾਜ਼ੀ ਦੀਆਂ ਯਾਦਾਂ, ਭੂਤਕਾਲ ਦੀਆਂ ਯਾਦਾਂ ਵਿੱਚ ਗੱਲਾਂ ਪਏ ਕਰਦੇ ਹੋਣ, ਵੇਖ ਲੈਣਾ ਬਿਲਕੁਲ ਭੂਤ ਬੈਠਾ ਜਿਵੇਂ ਅਸੀਂ ਇੰਜ ਹੁੰਦੇ ਸੀ ਜਵਾਨੀ ਵਿੱਚ, ਅਸੀਂ ਇੰਜ ਬਚਪਨੇ 'ਚ ਹੁੰਦੇ ਸੀ। ਅੱਜ ਕੀ ਹੋ ਤੁਸੀਂ, ਹੁਣ ਕੀ ਹੋ? ਅੱਜ ਦੀ ਫਿਕਰ ਕਰੋ, ਅੱਜ ਨੂੰ ਲੇਖੇ ਲਾਓ। ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀ ਸਤਮ। ਆ ਜਿਹੜਾ ਦਮ ਤੇਰੇ ਮੂੰਹ ਦੇ ਚ ਹੈ, ਇਹਨੂੰ ਕਿਸੇ ਲੇਖੇ ਲਾ।
ਤੇ ਮਾਜ਼ੀ ਦੀ ਯਾਦ ਬਣ ਜਾਏਗਾ। ਔਰ ਜੇ ਲੰਘ ਗਿਆ ਤੇ ਫਿਰ ਉਹਦੀਆਂ ਯਾਦਾਂ ਵਿੱਚ ਜੀਵੇਂ ਤੇ ਜਿਹੜੇ ਕੋਲ ਦਮ ਨੇ ਉਹ ਵੀ ਗਵਾਵੇਂ, ਇਹ ਕੋਈ ਅਕਲਮੰਦੀ ਤੇ ਨਹੀਂ। ਜਿਹੜਾ ਦਮ ਅਜੇ ਆਇਆ ਨਹੀਂ ਉਹਦੀ ਚਿੰਤਾ, ਪਤਾ ਨਹੀਂ ਆਵੇਗਾ ਕਿ ਨਹੀਂ, ਅੱਜ ਮੈਂ ਜੀ ਸਕਿਆ, ਕੱਲ ਪਤਾ ਨਹੀਂ ਜੀ ਸਕਾਂਗਾ ਕਿ ਨਹੀਂ, ਅੱਜ ਮੈਨੂੰ ਖੁਸ਼ੀ ਮਿਲੀ ਹੈ, ਪਤਾ ਨਹੀਂ ਕੱਲ ਮਿਲਣੀ ਹੈ ਕਿ ਨਹੀਂ, ਅੱਜ ਮੈਨੂੰ ਲਾਭ ਹੋਇਆ ਹੈ, ਪਤਾ ਨਹੀਂ ਕੱਲ ਲਾਭ ਹੋਣਾ ਹੈ ਕਿ ਨਹੀਂ। ਮਨੁੱਖ ਦਾ ਇਹ ਸੁਭਾਅ ਹੈ। ਤੋ ਆਉਣ ਵਾਲੇ ਕੱਲ ਵਿੱਚ ਜੀਣ ਵਾਲਾ ਜਿਹੜਾ ਮਨੁੱਖ ਹੈ ਉਹ ਚਿੰਤਾਤੁਰ ਲਾਜ਼ਮੀ ਹੋਵੇਗਾ, ਚਿੰਤਾ ਦੀ ਪੰਡ ਉਸ ਦੇ ਉੱਤੇ ਹੋਵੇਗੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਤੇ ਫਰਮਾਨ ਹੈ, ਮੈਂ ਜਿੱਥੇ ਤੱਕ ਦੇਖਦਾ ਮਨੁੱਖ ਦੇ ਕੋਲ ਚਿੰਤਾ ਹੈ। ਦੋ ਸ਼ਬਦ ਨੇ ਸੰਸਕ੍ਰਿਤ ਦੇ, ਚਿੰਤਨ ਤੇ ਚਿੰਤਾ, ਔਰ ਦੋਵੇਂ ਸ਼ਬਦ ਬੜੇ ਪਿਆਰੇ ਨੇ। ਚਿੰਤਨ, ਜਿੱਥੇ ਪ੍ਰਮਾਤਮਾ ਦੀ ਯਾਦ ਹੈ, ਚਿੰਤਨ ਹੈ, ਉੱਥੇ ਚਿੰਤਾ ਨਹੀਂ, ਤੇ ਜਿੱਥੇ ਚਿੰਤਾ ਹੈ ਸਮਝ ਲੈਣਾ ਚਾਹੀਦਾ ਉੱਥੇ ਚਿੰਤਨ ਕੋਈ ਨਹੀਂ। ਚਿੰਤਨ ਦਾ ਕੰਮ ਹੈ ਕਿ ਉਹ ਚਿੰਤਾ ਦਾ ਅੰਤ ਕਰ ਦਿੰਦਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਚਿੰਤਤ ਹੀ ਦੀਸੇ ਸਭ ਕੋਇ। ਮੈਂ ਜਿੱਥੇ ਤੱਕ ਦੇਖਦਾ ਚਿੰਤਾ ਹੀ ਚਿੰਤਾ, ਸਾਰਾ ਜਗਤ ਚਿੰਤਾ ਵਿੱਚ, ਪਤਾ ਨਹੀਂ ਆਉਣ ਵਾਲਾ ਕੱਲ ਕੈਸੇ ਹੋਵੇਗਾ। ਚਿੰਤਾ ਰੋਗ ਪਸ਼ੂ ਪੰਖੀਆਂ ਨੂੰ ਨਹੀਂ ਹੈ, ਕੀੜੇ ਮਕੌੜਿਆਂ ਨੂੰ ਨਹੀਂ ਹੈ। ਪਸ਼ੂ ਪੰਖੀ ਵਰਤਮਾਨ ਵਿੱਚ ਜੀਵਦੇ ਨੇ, ਪਰ ਬੋਧ ਨਹੀਂ ਹੈ, ਗਿਆਨ ਨਾ ਹੋਣ ਕਾਰਨ ਕਰਕੇ ਇੰਨਾ ਸੋਹਣਾ ਜੀਵਨ ਜੀਵਦੇ ਹੋਇਆ ਵੀ ਉਹ ਉੱਚੇ ਨਹੀਂ ਹੋ ਸਕਦੇ। ਬੌਧਿਕ ਬਲ ਨਹੀਂ ਹੈ, ਗਿਆਨ ਨਹੀਂ ਹੈ। ਮਨੁੱਖ ਕੋਲ ਗਿਆਨ ਹੈ, ਬੁੱਧੀ ਹੈ, ਸੂਝ ਸਮਝ ਹੈ, ਪਰ ਅੱਜ ਦੇ ਵਿੱਚ ਜੀਵਨ ਦੀ ਜਾਚ ਇਸ ਨੂੰ ਨਹੀਂ ਆਈ। ਚਿੰਤਾ ਆਉਣ ਵਾਲੇ ਕੱਲ ਦੇ ਵਿੱਚ। ਚਿੰਤਤ ਹੀ ਦੀਸੇ ਸਭ ਕੋਏ। ਸਾਹਿਬ ਕਹਿੰਦੇ ਜਿੱਥੇ ਤੱਕ ਮੈਂ ਦੇਖਦਾ ਚਿੰਤਾ। ਇਹਦਾ ਇਲਾਜ ਕੀ ਹੈ? ਚੇਤੇ ਏਕ ਤਹੀਂ ਸੁਖ ਹੋਏ। ਜੇ ਇੱਕ ਦਾ ਚਿੰਤਨ ਹੈ ਤਾਂ ਮਹਾਰਾਜ ਕਹਿੰਦੇ ਉੱਥੇ ਚਿੰਤਾ ਨਹੀਂ ਹੋਵੇਗੀ, ਹਿਰਦਾ ਹੌਲਾ ਫੁੱਲ ਹੋਵੇਗਾ, ਆਨੰਦ ਦੇ ਚ ਹੋਵੇਗਾ। ਚਿੰਤਨ ਦਾ ਕੰਮ ਹੈ ਕਿ ਕੋਈ ਚਿੰਤਾ ਦੀ ਪੰਡ ਨੂੰ ਉਤਾਰ ਕੇ ਪਰੇ ਸੁੱਟ ਦਿੰਦਾ। ਤੇ ਜਿੱਥੇ ਚਿੰਤਾ ਹੀ ਗਈ ਉੱਥੇ ਮਾਜ਼ੀ ਦੀਆਂ ਯਾਦਾਂ ਨੇ ਕੀ ਕਰਨਾ ਹੈ? ਕਿਉਂਕਿ ਸਿਆਣਾ ਮਨੁੱਖ ਮਾਜ਼ੀ ਦੀਆਂ ਯਾਦਾਂ ਵਿੱਚ ਅੱਜ ਨੂੰ ਬਰਬਾਦ ਨਹੀਂ ਕਰਦਾ, ਅੱਜ ਨੂੰ ਜ਼ਾਇਆ ਨਹੀਂ ਕਰਦਾ, ਅੱਜ ਨੂੰ ਨਸ਼ਟ ਨਹੀਂ ਕਰਦਾ। ਭਾਈ ਸਾਹਿਬ ਭਾਈ ਵੀਰ ਸਿੰਘ ਨੇ ਮਨੁੱਖ ਦੇ ਮਨ ਨੂੰ ਸਹੀ ਪੜ੍ਹ ਕੇ ਸਾਫ਼ ਕਹਿ ਦਿੱਤਾ ਹੈ, ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਪਾਵੇ।
ਤੋ ਕੱਲ ਦੇ ਵਿੱਚ ਜੀਣ ਵਾਲਾ ਜਿਹੜਾ ਮਨੁੱਖ ਹੈ, ਉਹਦੇ ਕੋਲ ਚਿੰਤਾ ਹੋਵੇਗੀ। ਕੱਲ ਦੇ ਵਿੱਚ ਜਿਹੜਾ ਜੀਣ ਵਾਲਾ ਮਨੁੱਖ ਹੈ, ਕੋਈ ਸਿਆਣਾ ਨਹੀਂ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ, ਉਹਨੂੰ ਗੁਰਬਾਣੀ ਨੇ ਬਿਲਕੁਲ ਸਿਆਣਾ ਨਹੀਂ ਮੰਨਿਆ ਜੋ ਕੱਲ ਵਿੱਚ ਜੀ ਰਿਹਾ। ਅੱਜ ਦੇ ਵਿੱਚ ਜੀ, ਅੱਜ ਨੂੰ ਸਫਲ ਕਰ। ਅੱਜ ਲੇਖੇ ਨਹੀਂ ਲਾ ਸਕਿਆ, ਅੱਜ ਤੇਰਾ ਠੀਕ ਨਹੀਂ, ਤੇ ਇਸ ਅੱਜ ਨੇ ਹੀ ਮਾਜ਼ੀ ਬਣਨਾ ਹੈ, ਤਾਂ ਮਾਜ਼ੀ ਤੇ ਖਰਾਬ ਹੋ ਗਿਆ। ਅੱਜ ਤੇਰਾ ਠੀਕ ਨਹੀਂ ਤੇ ਅੱਜ ਹੀ ਬੁਨਿਆਦ ਭਵਿਸ਼ ਦੀ ਹੈ, ਤੇ ਬੁਨਿਆਦ ਹੀ ਠੀਕ ਨਹੀਂ, ਭਵਿਸ਼ ਕਿੱਥੇ ਠੀਕ? ਤੂੰ ਅੱਜ ਨੂੰ ਸਵਾਰ।
ਸਾਧ ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਆਪਦੇ ਕਮੈਂਟਾਂ 'ਚ ਸੁਝਾਅ ਜ਼ਰੂਰ ਦਿਓ ਜੀ। ਚੈਨਲ ਨੂੰ ਲਾਈਕ ਸ਼ੇਅਰ ਕਰ ਦਿਓ।